ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਜਿਹੜੀ ਕਨਫਿਊਜ਼ਨ ਪਈ ਆ ਨਾ ਭਈ ਗਰੁੱਪ 'ਚ ਆ ਗਿਆ ਵੀ ਰੇਟ ਵਧ ਗਿਆ, ਮੇਰੀ ਬੇਨਤੀ ਆ, ਸਰਕਾਰ ਨੇ ਰੇਟ ਜ਼ਰੂਰ ਵਧਾ ਦਿੱਤਾ ਹੈ, ਚਾਰ ਸੌ ਸੋਲਾਂ ਕਰ ਦਿੱਤਾ ਹੈ, ਪਰ ਨਾ ਕੋਈ ਨੋਟੀਫਿਕੇਸ਼ਨ ਕੀਤੀ ਹਾਲੇ, ਨਾ ਮਿੱਲਾਂ ਚਲਾਉਣ ਲਈ ਕੋਈ ਨੋਟੀਫਿਕੇਸ਼ਨ ਕੀਤੀ ਆ, ਕੋਈ ਡੇਟ ਅਨਾਉਂਸ ਕੀਤੀ ਆ, ਸੋ ਨਾ ਕੋਈ ਜਿਹੜਾ ਬਕਾਇਆ ਪਿਛਲਾ ਰਹਿੰਦਾ ਹੈਗਾ ਉਹਦੇ ਬਾਰੇ ਕੋਈ ਨੋਟੀਫਿਕੇਸ਼ਨ ਕੀਤੀ ਆ ਜਾਂ ਕੋਈ ਬਕਾਏ ਬਾਰੇ ਗੱਲ ਕੀਤੀ। ਸੋ ਇਸ ਕਰਕੇ ਆਪਣਾ ਜਿਹੜਾ ਸਵੇਰ ਵਾਲਾ ਧਰਨਾ ਸਤਾਈ ਤਰੀਕ ਧੰਨੋਵਾਲੀ, ਉਹ ਬਿਲਕੁਲ ਬਰਕਰਾਰ ਸਟੈਂਡ ਕਰਦਾ ਹੈ ਤੇ ਆਪਾਂ ਸਵੇਰੇ ਸਾਰਿਆਂ ਨੇ ਦਸ ਵਜੇ ਪਹੁੰਚਣ ਦੀ ਉੱਥੇ ਕਿਰਪਾਲਤਾ ਕਰਨੀ ਹੈ ਤੇ ਆਪਾਂ ਠੀਕ ਗਿਆਰਾਂ ਵਜੇ ਹਾਈਵੇ ਬਲੌਕ ਕਰ ਦੇਣਾ ਹੈ। ਜੇ ਉਹ ਤੋਂ ਪਹਿਲਾਂ ਕੋਈ ਅਪਡੇਟ ਹੁੰਦੀ ਹੈ ਤੇ ਫਿਰ ਆਪਾਂ ਗਰੁੱਪਾਂ 'ਚ ਪਾ ਦੇਵਾਂਗੇ। ਜੇ ਕੋਈ ਸਰਕਾਰ ਨੋਟੀਫਿਕੇਸ਼ਨ ਦੀ ਕਾਪੀ ਦਿੰਦੀ ਹੈ ਫਿਰ ਗਰੁੱਪਾਂ 'ਚ ਪਾ ਦੇਵਾਂਗੇ, ਪਰ ਜੇ ਸਵੇਰ ਤੱਕ ਨਹੀਂ ਕਾਪੀ ਆਉਂਦੀ ਤਾਂ ਆਪਾਂ ਸਵੇਰੇ ਅਰਲੀ ਚੱਲਣਾ, ਦਸ ਵਜੇ ਤੇ ਪਹੁੰਚ ਜਾਣਾ। ਜੇ ਉੱਥੇ ਗਿਆ ਤੇ ਵੀ ਆ ਜਾਊਗੀ ਫਿਰ ਫਤਿਹ ਬੁਲਾ ਦੇਵਾਂਗੇ, ਕੋਈ ਗੱਲ ਨਹੀਂ, ਪਰ ਉੱਥੇ ਜ਼ਰੂਰ ਪਹੁੰਚਣਾ ਹੈ। ਧਰਨਾ ਬਿਲਕੁਲ ਸਟੈਂਡ ਕਰਦਾ ਹੈ ਤੇ ਕੋਈ ਵੀ ਦੁਚਿੱਤੀ 'ਚ ਨਾ ਰਵੇ। ਸਾਰੇ ਹੀ ਸਾਰੀਆਂ ਜਥੇਬੰਦੀਆਂ ਤੇ ਸਮੇਤ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸਾਰੇ ਅਹੁਦੇ ਸੇਵਾ ਅਹੁਦੇਦਾਰ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਭਾਈ ਸਵੇਰੇ ਠੀਕ ਦਸ ਵਜੇ ਧੰਨੋਵਾਲੀ ਫਾਟਕ ਦੇ ਕੋਲ ਹਾਈਵੇ ਦੇ ਉੱਪਰ ਜਲੰਧਰ ਸਾਰੇ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।